ਪਾਣੀ ਲਾ ਰਹੇ ਜੀ ਪਾਣੀ, ਮਿਰਚਾਂ ਨੂੰ ਪਾਣੀ ਕੋਰੇ ਤੋਂ ਬਚਾਉਣ ਵਾਸਤੇ। ਠੰਡ ਬਹੁਤ ਪੈ ਰਹੀ ਹੈ, ਮਿਰਚਾਂ ਢਕੀਆਂ ਨਹੀਂ, ਇਸ ਕਰਕੇ ਪਾਣੀ ਲਾ ਰਹੇ ਹਾਂ। ਹੁਣ ਪਾਣੀ ਲਾਤਾ ਮਿਰਚਾਂ ਨੂੰ, ਘੱਟੋ ਘੱਟ ਵੀ ਨਾ ਵਾਲਾ ਮਹੀਨਾ ਲੋੜ ਨਹੀਂ ਪਾਣੀ ਦੀ, ਕਿਉਂ ਵਾਹਣ ਇਹੋ ਜਿਹੇ ਆ, ਥੱਲੇ ਸੇਮ ਹੈ, ਪਾਣੀ ਉੱਚੇ ਆ ਅਤੇ ਪਾਣੀ ਦੀ ਛੇਤੀ ਫਿਰ ਲੋੜ ਨਹੀਂ ਪੈਂਦੀ। ਹੁਣ ਵੀ ਤਕਰੀਬਨ ਮਹੀਨੇ ਕੁ ਬਾਅਦ ਹੀ ਲਾਇਆ, ਇਹ ਵੀ ਤਾਂ ਕਰਕੇ ਵੀ ਠੰਡ ਜ਼ਿਆਦਾ ਕਰਕੇ ਵੀ ਪਾਣੀ ਲਾ ਦਈਏ ਨਾ, ਫਿਰ ਕੋਰਾ ਮਿਰਚਾਂ ਨੂੰ, ਸਬਜ਼ੀ ਨੂੰ, ਕਿਸੇ ਨੂੰ ਵੀ ਮਾਰਦਾ ਨਹੀਂ ਠੰਡ 'ਚ, ਠੰਡ ਨਹੀਂ ਖਰਾਬ ਕਰਦੀ ਫਿਰ। ਆ ਤੁਹਾਨੂੰ ਗੋਭੀ ਦਿਖਾਉਣਾ ਕੋਲੇ ਜਾ ਕੇ। ਹਾਂਜੀ, ਇਹ ਔਰਗੈਨਿਕ ਗੋਭੀ ਆ। ਜਿੱਦਾਂ ਨੁਕਰਾ ਚੋਂ ਗੁਲਾਬੀ ਇਹ, ਇਹਨੂੰ ਬਸ ਤੋੜਦੇ ਹਾਂ, ਇਹ ਤਾਂ ਖਰਾਬ ਹੋ ਜੂਗੀ। ਜੇ ਤਾਂ ਕੋਈ ਸਪਰੇਅ ਰੇ ਕੀਤੀ ਹੋਵੇ ਫਿਰ ਤਾਂ ਬਚ ਜਾਂਦੀ ਹੈ, ਫਿਰ ਬਿਮਾਰੀ ਨਹੀਂ ਛੇਤੀ ਪੈਂਦੀ। ਔਰਗੈਨਿਕ ਦਾ ਬੜਾ ਮੱਥਾ ਮਾਰਨਾ ਪੈਂਦਾ ਭਾਈ, ਕਹਿਣਾ ਸੌਖਾ। ਹੁਣ ਜਿੱਦਾਂ ਨਾਸਾ ਵਾਲੇ ਲਾਈਵ ਕਰਦੇ ਆ ਨਾ, ਉਹ ਸਪੇਸ 'ਚ ਜਾ ਕੇ ਬੋਲਦੇ ਕੁਛ ਹੈ ਨਹੀਂ, ਉੱਦਾਂ ਆਪਾਂ ਵੀ ਨਹੀਂ ਹੁਣ ਕੁਛ ਬੋਲਦੇ, ਤੁਸੀਂ ਦੇਖੀ ਚਲੋ ਬਸ। ਆਹ ਸਾਰਾ ਭਰਨਾ ਅਤੇ ਗਰਮੀ ਦੀਆਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਲਾਵਾਂਗੇ ਭਰ ਕੇ ਇਹਨੂੰ। ਆਹ ਵੱਟਾਂ ਵੁੱਟਾਂ ਢਾਹ ਦੇਣੀਆਂ ਸਾਰੀਆਂ, ਘਰਾਂ ਚੰਗੀ ਤਰ੍ਹਾਂ ਭਰ ਕੇ ਅਤੇ ਘਾਹ ਫੂਸ ਕੱਢ ਦਿਆਂਗੇ। ਆਹ ਨਾ ਜਿੰਨੀਆਂ ਵੀ ਮੂਲੀਆਂ ਇਹ ਪੱਕ ਗਈਆਂ ਅਤੇ ਇਹਨਾਂ ਨੂੰ ਪਾਣੀ ਲਾਵਾਂਗੇ। ਸਪਰੇਅ ਆਪਾਂ ਕਰਦੇ ਨਹੀਂ, ਤਾਂ ਕਰਕੇ ਘਾਹ ਜ਼ਿਆਦਾ ਹੋ ਜਾਂਦਾ। ਫਿਰ ਜਦੋਂ ਪਾਣੀ ਲਾਤਾ ਨਾ, ਫਿਰ ਜੜ੍ਹੋਂ ਫੜ ਫੜ ਕੇ ਘਾਹ ਕੱਢ ਦਿਆਂਗੇ, ਮੂਲੀਆਂ ਰਹਿ ਜਾਣਗੀਆਂ, ਵੱਡੀਆਂ ਹੋ ਕੇ ਇਹਨਾਂ ਤੋਂ ਮੂੰਗਰੇ ਬਣ ਜਾਣਗੇ। ਬਾਕੀ ਸਾਰੀਆਂ ਵੱਟਾਂ ਪੱਧਰ ਕਰਕੇ ਢਾਹ ਕੇ ਤਾਂ ਫਿਰ ਇੱਥੇ ਹੁਣ ਭਿੰਡੀ ਭੁੰਡੀ ਦੀ ਤਿਆਰੀ ਕਰਾਂਗੇ ਜਾਂ ਬਾਕੀ ਮਾਹੌਲ ਵੇਖਾਂਗੇ ਵੀ ਕੀ ਬਣਦਾ। ਸੋਚ ਵਿਚਾਰ ਤਾਂ ਇਹੋ ਹੀ ਆ, ਸੋਚ ਚੰਗੀ ਰੱਖੀਏ ਤਾਂ ਕੰਮ ਆਪੇ ਹੋ ਜਾਣਗੇ।
ਆਪੇ ਤਾਂ ਮਤਲਬ ਕਰਨੇ ਤਾਂ ਪੈਣਗੇ, ਪਰ ਸੋਚ ਚੰਗੀ ਚੰਗੀ ਰੱਖਣੀ ਚਾਹੀਦੀ ਆ। ਚੰਗਾ ਜੀ।